FIR ਰੱਦ ਕਰਨ ਵਾਲੀ ਮੰਗ, ਬਾਜਵਾ ਦੀ ਪਟੀਸ਼ਨ ਤੇ ਸਰਕਾਰ ਨੂੰ ਨੋਟਿਸ। ਗ੍ਰਿਫਤਾਰੀ ਤੇ ਵੀ 22 ਅਪ੍ਰੈਲ ਤੱਕ ਰੋਕ। ਬਾਜਵਾ ਦੇ ਮੀਡੀਆ 'ਚ ਬਿਆਨ ਦੇਣ ਤੇ ਵੀ ਪਾਬੰਦੀ। ਸੋਨੀਆ ਰਾਹੁਲ ਤੇ ਈਡੀ ਐਕਸ਼ਨ ਨੂੰ ਲੈ ਕੇ ਸਿਆਸੀ ਬਵਾਲ। ਚੰਡੀਗੜ੍ਹ 'ਚ ਈਡੀ ਦਫ਼ਤਰ ਬਾਹਰ ਕਾਂਗਰਸ ਦਾ ਪ੍ਰਦਰਸ਼ਨ। ਕਾਂਗਰਸ ਕੇਂਦਰ ਤੇ ਬਦਲਾਖੋਰੀ ਦੀ ਸਿਆਸਤ ਦਾ ਲਾਇਆ ਇਲਜ਼ਾਮ। ਈਡੀ ਖਿਲਾਫ ਕਾਂਗਰਸ ਦੇ ਪ੍ਰਦਰਸ਼ਨ ਨੂੰ ਲੈ ਕੇ ਬੀਜੇਪੀ ਦਾ ਤਿੱਖਾ ਨਿਸ਼ਾਨਾ। ਕਿਹਾ, ਪ੍ਰੋਟੈਸਟ ਕਰਨ ਦਾ ਅਧਿਕਾਰ ਸਭ ਨੂੰ, ਪਰ ਜ਼ਮੀਨਾਂ ਲੁੱਟਣ ਦਾ ਨਹੀਂ। ਪੂਰਾ ਗਾਂਧੀ ਪਰਿਵਾਰ ਹੀ ਹੈ ਭ੍ਰਿਸ਼ਟ। ਦਿੱਲੀ 'ਚ ਦੂਜੇ ਦਿਨ ਵੀ ਰਾਬਰਟ ਵਾਡਰਾ ਤੋਂ ਈਡੀ ਦੀ ਪੁੱਛਗਿੱਛ। ਪ੍ਰਿਯੰਕਾ ਗਾਂਧੀ ਵੀ ਈਡੀ ਦਫ਼ਤਰ 'ਚ ਮੌਜੂਦ। ਮਨੀ ਲਾਂਡਰਿੰਗ ਮਾਮਲੇ 'ਚ ਹੋ ਰਹੇ ਸਵਾਲ ਜਵਾਬ। ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਅਹਿਮ ਮੀਟਿੰਗ ਜਾਰੀ। ਕਈ ਅਹਿਮ ਮੁੱਦਿਆਂ ਤੇ ਹੋ ਰਹੀ ਚਰਚਾ। ਪ੍ਰਧਾਨ ਧਾਮੀ ਦੀ ਅਗਵਾਈ 'ਚ ਹੋ ਰਹੀਆਂ ਵਿਚਾਰਾਂ। News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ। Gurdaspur ਤੋਂ ਆ ਰਹੀ ਹੈ, ਜਿੱਥੇ ਇੱਕ ਸੜਕ ਹਾਦਸਾ ਵਾਪਰਿਆ। ਟਿੱਪਰ ਨੇ ਗੱਡੀ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ ਹੈ। Gurdaspur ਦੇ ਨੌਸ਼ਹਿਰਾ ਮੱਝਾ ਦੇ ਵਿੱਚ ਇਹ ਸੜਕ ਹਾਦਸਾ ਵਾਪਰਿਆ ਹੈ। ਇੱਕ ਟਿੱਪਰ ਦੇ ਵੱਲੋਂ ਇੱਕ ਗੱਡੀ ਨੂੰ ਪਿੱਛੋਂ ਟੱਕਰ ਮਾਰੀ ਗਈ ਹੈ। ਨੈਸ਼ਨਲ ਹਾਈਵੇ ਤੇ ਗੱਡੀ ਨੂੰ ਟੱਕਰ ਮਾਰੀ ਗਈ ਹੈ। ਕਾਰ ਸਵਾਰ ਪਰਿਵਾਰ ਦਾ ਵਾਲ-ਵਾਲ ਬਚਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਅਸਲ ਇੱਕ ਗੱਡੀ ਹੈ ਤੇ ਗੱਡੀ ਰੁਕੀ ਹੋਈ ਸੀ ਤੇ ਅਚਾਨਕ ਪਿੱਛੇ ਤੋਂ ਇੱਕ ਟਿੱਪਰ ਆਉਂਦਾ ਹੈ ਤੇ ਕਾਫੀ ਦੂਰ ਤੱਕ ਉਸ ਨੂੰ ਘੜੀਸਦਾ ਹੋਇਆ ਲੈ ਜਾਂਦਾ ਹੈ। ਹਾਲਾਂਕਿ ਪਰਿਵਾਰ ਦੀ ਜਾਨ ਵਾਲ-ਵਾਲ ਬਚੀ ਹੈ। ਪਰਿਵਾਰ ਨੇ ਨਵੀਂ ਕਾਰ ਖਰੀਦੀ ਸੀ ਤੇ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ ਇਹ ਪਰਿਵਾਰ। ਤਸਵੀਰਾਂ ਦੇਖ ਰਹੇ ਹੋ ਤੁਸੀਂ Gurdaspur ਦਾ ਨੌਸ਼ਹਿਰਾ ਮੱਝਾ, ਜਿੱਥੇ ਇੱਕ ਮੋੜ ਨਜ਼ਰ ਆ ਰਿਹਾ ਹੈ ਤੇ ਇੱਕ ਗੱਡੀਆਂ ਜਿਹੜੀਆਂ ਨੇ ਉੱਥੇ ਖੜੀਆਂ ਸੀ। ਅਚਾਨਕ ਪਿੱਛੋਂ ਇੱਕ ਟਿੱਪਰ ਆਉਂਦਾ ਹੈ ਤੇ ਗੱਡੀ ਨੂੰ ਧੂਹ ਕੇ ਕਾਫੀ ਅੱਗੇ ਤੱਕ ਲੈ ਜਾਂਦਾ ਹੈ। ਦੇਖ ਸਕਦੇ ਹੋ ਕਿ ਕਿੰਨੀ ਦੂਰ ਤੱਕ ਗੱਡੀ ਨੂੰ ਲੈ ਗਿਆ। ਹਾਲਾਂਕਿ ਗਨੀਮਤ ਰਹੀ ਹੈ ਕਿ ਗੱਡੀ ਪਲਟਣ ਤੋਂ ਬਚੀ ਹੈ। ਦੱਸਿਆ ਜਾ ਰਿਹਾ ਹੈ ਕਿ ਦਰਬਾਰ ਸਾਹਿਬ ਮੱਥਾ ਟੇਕਣ ਇਹ ਪਰਿਵਾਰ ਜਾ ਰਿਹਾ ਸੀ ਤਾਂ ਪਰਿਵਾਰ ਦੇ ਵੱਲੋਂ ਨਵੀਂ ਕਾਰ ਖਰੀਦੀ ਗਈ ਸੀ ਤੇ ਨਵੀਂ ਕਾਰ ਖਰੀਦਣ ਤੋਂ ਬਾਅਦ ਜਦੋਂ ਇਹ ਪਰਿਵਾਰ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ ਤਾਂ ਰਾਹ ਦੇ ਵਿੱਚ ਇਹ ਹਾਦਸਾ ਵਾਪਰ ਗਿਆ। ਹਾਲਾਂਕਿ ਕਾਰ ਸਵਾਰ ਪਰਿਵਾਰ ਦਾ ਵਾਲ-ਵਾਲ ਬਚਾ ਰਿਹਾ ਹੈ, ਪਰ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਨੇ ਕਿ ਗੱਡੀਆਂ ਖੜੀਆਂ ਨੇ, ਪਿੱਛੋਂ ਟਿੱਪਰ ਆਉਂਦਾ ਹੈ ਤੇ ਬੁਰੀ ਤਰ੍ਹਾਂ ਦੇ ਨਾਲ ਟੱਕਰ ਮਾਰ ਦਿੰਦਾ। ਹਾਲਾਂਕਿ ਬਚਾ ਇਹ ਰਿਹਾ ਹੈ ਕਿ ਗੱਡੀ ਪਲਟਣ ਤੋਂ ਬਚ ਗਈ ਹੈ। ਪੂਰੀ ਵੀਡੀਓ ਵੀ ਤੁਹਾਨੂੰ ਦਿਖਾ ਰਹੇ ਹਾਂ। ਸੀਸੀਟੀਵੀ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ। ਤਾਂ ਖੜੀ ਗੱਡੀ ਦੇ ਪਿੱਛੇ ਆ ਕੇ ਇੱਕ ਟਿੱਪਰ ਵੱਜਦਾ ਏ, ਟਿੱਪਰ ਦੇ ਵੱਲੋਂ ਟੱਕਰ ਮਾਰੀ ਗਈ ਹੈ। ਤਾਂ ਦੇਖ ਸਕਦੇ ਹੋ ਮੋੜ ਹੈ ਜਿੱਥੇ ਗੱਡੀਆਂ ਆ ਜਾ ਰਹੀਆਂ ਸੀ ਤੇ ਅਚਾਨਕ ਇਹ ਟਿੱਪਰ ਪਿੱਛੋਂ ਆਉਂਦਾ ਏ ਤੇ ਗੱਡੀ ਨੂੰ ਟੱਕਰ ਮਾਰ ਦਿੰਦਾ ਏ ਤੇ ਗੱਡੀ ਕਾਫੀ ਦੂਰ ਤੱਕ ਟਿੱਪਰ ਘੜੀਸਦਾ ਹੋਇਆ ਲੈ ਜਾਂਦਾ ਹੈ। ਹਾਲਾਂਕਿ ਕੀ ਟਿੱਪਰ ਦਾ ਜੋ ਚਾਲਕ ਹੈ ਉਸ ਨੂੰ ਗੱਡੀ ਦਿਖੀ ਨਹੀਂ ਜਾਂ ਗੱਡੀ ਇੱਕਦਮ ਬ੍ਰੇਕ ਮਾਰੀ ਹੋਣ ਕਾਰਨ ਉਸ ਤੋਂ ਕੰਟਰੋਲ ਨਹੀਂ ਹੋਇਆ, ਕਈ ਸਵਾਲ ਨੇ। ਦੇਖ ਸਕਦੇ ਹੋ ਤੁਸੀਂ, ਤਿੰਨ ਗੱਡੀਆਂ ਨੇ, ਤਿੰਨੋਂ ਖੜੀਆਂ ਨਜ਼ਰ ਆ ਰਹੀਆਂ ਨੇ ਹਾਲਾਂਕਿ ਤਸਵੀਰਾਂ ਦੇ ਵਿੱਚ, ਤੇ ਪਿੱਛੋਂ ਟਿੱਪਰ ਆਉਂਦਾ ਤੇ ਟਿੱਪਰ ਟੱਕਰ ਮਾਰ ਦਿੰਦਾ। ਅੱਗੇ ਵਧਦੇ ਹਾਂ, ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਵਿੱਚ ਵੀ ਇੱਕ ਦਰਦਨਾਕ ਹਾਦਸਾ ਵਾਪਰਿਆ। ਤੇਜ਼ ਰਫ਼ਤਾਰ ਟਿੱਪਰ ਨੇ ਸੜਕ ਕਿਨਾਰੇ ਖੜੇ 4 ਲੋਕਾਂ ਨੂੰ ਦਰੜ ਦਿੱਤਾ। ਦੋ ਮਾਸੂਮ ਬੱਚਿਆਂ ਸਮੇਤ 3 ਦੀ ਮੌਤ ਹੋ ਗਈ ਹੈ। ਬੱਚਿਆਂ ਦੇ ਚਾਚੇ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਦਰਅਸਲ ਭਤੀਜੇ ਭਤੀਜੀ ਨਾਲ ਗੋਲਗੱਪੇ ਖਾਣ ਗਿਆ ਸੀ ਚਾਚਾ ਤੇ ਤਿੰਨੇ ਸਕੂਟੀ ਤੇ ਗਏ ਸਨ। ਆਉਂਦੇ ਵੇਲੇ ਸੜਕ ਕਿਨਾਰੇ ਦੋਸਤ ਕੋਲ ਰੁਕਿਆ। ਇਸੇ ਦੌਰਾਨ ਤੇਜ਼ ਰਫ਼ਤਾਰ ਟਿੱਪਰ ਨੇ ਚਾਰਾਂ ਨੂੰ ਦਰੜ ਦਿੱਤਾ। 5 ਸਾਲ ਦੀ ਸਮੀਰ ਅਤੇ 3 ਸਾਲ ਦੀ ਪਰੀ ਦੀ ਮੌਤ ਹੋ ਗਈ ਹੈ। ਦੂਜੇ ਪਾਸੇ ਟਿੱਪਰ ਦਾ ਡਰਾਈਵਰ ਫਰਾਰ ਦੱਸਿਆ ਜਾ ਰਿਹਾ ਹੈ। ਤਸਵੀਰਾਂ ਬੇਹੱਦ ਭਿਆਨਕ ਨੇ। ਮੁਕੇਰੀਆਂ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ। ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਵਿੱਚ ਇਹ ਦਰਦਨਾਕ ਸੜਕ ਹਾਦਸਾ ਵਾਪਰਿਆ। ਇੱਕ ਤੇਜ਼ ਰਫ਼ਤਾਰ ਟਿੱਪਰ ਨੇ ਸੜਕ ਕਿਨਾਰੇ ਖੜੇ 4 ਲੋਕਾਂ ਨੂੰ ਦਰੜ ਦਿੱਤਾ, ਜਿਸ ਦੇ ਵਿੱਚ ਦੋ ਮਾਸੂਮ ਬੱਚਿਆਂ ਸਮੇਤ 3 ਦੀ ਮੌਤ ਹੋ ਗਈ ਹੈ। ਬੱਚਿਆਂ ਦੇ ਚਾਚੇ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਚਾਚਾ ਆਪਣੇ ਭਤੀਜੇ ਤੇ ਭਤੀਜੀ ਦੇ ਨਾਲ ਗੋਲ ਗੱਪੇ ਖਾਣ ਗਿਆ ਸੀ। ਤਿੰਨੇ ਸਕੂਟੀ ਤੇ ਗਏ ਸਨ। ਆਉਂਦੇ ਵੇਲੇ ਉਹ ਆਪਣੇ ਇੱਕ ਦੋਸਤ ਦੇ ਕੋਲ ਸੜਕ ਕਿਨਾਰੇ ਰੁਕ ਗਿਆ ਤੇ ਪਿੱਛਿਓਂ ਇੱਕ ਤੇਜ਼ ਰਫ਼ਤਾਰ ਟਿੱਪਰ ਆਇਆ, ਜਿਸ ਨੇ ਸੜਕ ਕਿਨਾਰੇ ਖੜੇ ਚਾਰਾਂ ਨੂੰ ਦਰੜ ਦਿੱਤਾ। 5 ਸਾਲ ਦੇ ਸਮੀਰ ਦੀ ਮੌਤ ਹੋ ਗਈ, 3 ਸਾਲ ਦੀ ਪਰੀ ਦੀ ਮੌਤ ਹੋ ਗਈ। ਟਿੱਪਰ ਦਾ ਡਰਾਈਵਰ ਫਰਾਰ ਦੱਸਿਆ ਜਾ ਰਿਹਾ ਹੈ ਤੇ ਜਿਸ ਸ਼ਖਸ ਨੂੰ ਜੋ ਦੋਸਤ ਸੀ ਉਸ ਦੇ ਚਾਚੇ ਦਾ, ਉਹਨਾਂ ਜਿਸ ਨੂੰ ਮਿਲ ਰਿਹਾ ਸੀ, ਉਹ ਉਸ ਦੀ ਵੀ ਮੌਤ ਹੋ ਗਈ, ਜਦਕਿ ਚਾਚੇ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਤਾਂ ਤਿੰਨ ਜਾਨਾਂ ਲੈ ਲਈਆਂ ਨੇ ਇੱਕ ਤੇਜ਼ ਰਫ਼ਤਾਰ ਟਿੱਪਰ ਨੇ। ਹਰ ਰੋਜ਼ ਹਾਦਸੇ ਵਾਪਰ ਰਹੇ ਨੇ ਤੇ ਇੱਕ ਹੋਰ ਭਿਆਨਕ ਸੜਕ ਹਾਦਸਾ ਮੁਕੇਰੀਆਂ ਦੇ ਵਿੱਚ ਵਾਪਰਿਆ।
ਆ ਜਾ, ਉਹਦੇ ਵੱਡੇ ਮੁੰਡੇ ਦੇ ਬੱਚੇ ਸੀਗੇ, ਪੋਤੀ ਪੋਤਾ ਉਹਦੇ। ਹਾਂਜੀ, ਉਹਦਾ ਚਾਚਾ ਜਿਹੜਾ ਸੀ ਮੁਕੇਸ਼ ਕੁਮਾਰ, ਉਹਨਾਂ ਨੂੰ ਗੋਲਗੱਪੇ ਖਵਾਉਣ ਲਈ ਲੈ ਕੇ ਗਿਆ ਸੀ। ਆ ਕੇ ਤਾਂ ਸਾਈਡ ਤੇ ਖੜਾ ਹੋ ਗਿਆ। ਜਦੋਂ ਸਾਈਡ ਤੇ ਖੜਾ ਹੋਇਆ, ਇੱਕ ਮੁੰਡਾ ਹੋਰ ਨਾਲ ਆ ਗਿਆ, ਉਹ ਖੜੋ ਗਿਆ। ਤੇ ਜਿਹੜਾ ਡਰਾਈਵਰ ਸੀ, ਇਹਨੇ ਸ਼ਰਾਬ ਪੀਤੀ ਹੋਈ ਸੀ। ਸ਼ਰਾਬ ਦੇ ਨਸ਼ੇ ਦੇ ਵਿੱਚ ਉਹਨੂੰ ਖਿੱਚ ਕੇ ਲੈ ਆਇਆ, ਫਿਰ ਗੱਡੀ 'ਚ ਗੱਡੀ ਮਾਰੀ। ਤਿੰਨ ਤੇ ਮੌਕੇ ਤੇ ਮਰ ਗਏ ਜੀ। ਸੁਣ ਲਓ, ਇੱਕ ਮੁਕੇਰੀਆਂ ਜਾ ਕੇ ਮਰ ਗਿਆ ਜਿਹੜਾ ਸੀਗਾ ਆਕਾਸ਼, ਤੇ ਦੋ ਇੱਥੇ ਜਿਹੜੇ ਬੱਚੇ ਸੀ ਇੱਥੇ ਐਕਸਪਾਇਰ ਹੋ ਗਏ। ਜਿਹੜਾ ਤੀਜਾ ਮੁੰਡਾ ਸੀ, ਚੌਥਾ ਮੁਕੇਸ਼, ਉਹ ਉੱਥੇ ਜੀ ਅੰਮ੍ਰਿਤਸਰ ਲੈ ਗਏ ਉਹਨਾਂ ਨੂੰ।
ਕਿੰਨੀਆਂ ਮੌਤਾਂ?
ਦੇਖੋ, ਤਿੰਨ ਬੋਤਲਾਂ ਦੱਸਦੇ ਬੰਦੇ, ਮੈਂ ਤਾਂ ਕਹਿ ਨਹੀਂ ਇਹਨਾਂ ਬੰਦੇ ਸੀਗੇ ਸਾਰੇ, ਤਿੰਨ ਬੋਤਲਾਂ ਸ਼ਰਾਬ ਦੇ ਦੱਸਦੇ, ਵਿੱਚ ਕੈਪਸੂਲ ਦੱਸਦੇ ਆ ਹੋਰ।
ਅਗਲੀ ਖਬਰ ਹਿਮਾਚਲ ਦੇ ਮੰਡੀ ਤੋਂ ਹੈ, ਜਿੱਥੇ ਡਿਪਟੀ ਕਮਿਸ਼ਨਰ ਆਫਿਸ ਨੂੰ ਇੱਕ ਧਮਕੀ ਭਰੀ ਈਮੇਲ ਮਿਲੀ ਹੈ। ਈਮੇਲ ਮਿਲਣ ਤੋਂ ਬਾਅਦ ਡਿਪਟੀ ਕਮਿਸ਼ਨਰ ਤੇ ਐਸਪੀ ਆਫਿਸ ਨੂੰ ਖਾਲੀ ਕਰਵਾ ਲਿਆ ਗਿਆ। ਧਮਕੀ ਮਿਲਣ ਤੇ ਕੋਰਟ ਕੰਪਲੈਕਸ ਨੂੰ ਵੀ ਖਾਲੀ ਕਰਵਾ ਲਿਆ ਗਿਆ। ਈਮੇਲ ਦੇ ਵਿੱਚ ਡੀਸੀ ਆਫਿਸ 'ਚ ਬੰਬ ਹੋਣ ਦੀ ਗੱਲ ਕਹੀ ਗਈ ਸੀ। ਤਿੰਨਾਂ ਦਫ਼ਤਰਾਂ ਨੂੰ ਸੀਲ ਕਰ ਦਿੱਤਾ ਗਿਆ ਹੈ। ਪੁਲਿਸ ਤੇ ਸੁਰੱਖਿਆ ਟੀਮਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਵੱਡੀ ਖਬਰ ਹੈ, ਇੱਕ ਈਮੇਲ ਆਉਂਦੀ ਹੈ ਡੀਸੀ ਆਫਿਸ ਦੇ ਵਿੱਚ। ਜਦੋਂ ਈਮੇਲ ਦੀ ਇਬਾਰਤ ਨੂੰ ਪੜ੍ਹਿਆ ਜਾਂਦਾ ਹੈ ਤਾਂ ਉਸ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਡੀਸੀ ਆਫਿਸ ਦੇ ਵਿੱਚ ਬੰਬ ਹੈ ਤੇ ਹਫੜਾ ਦਫੜੀ ਮਚ ਜਾਂਦੀ ਹੈ। ਤਮਾਮ ਜਿਹੜੇ ਆਫਿਸ ਨੇ, ਡੀਸੀ ਆਫਿਸ ਹੈ, ਉਸ ਦੇ ਨਾਲ ਹੀ ਐਸਪੀ ਆਫਿਸ ਹੈ ਤੇ ਇੱਕ ਕੋਰਟ ਕੰਪਲੈਕਸ ਹੈ, ਤਿੰਨਾਂ ਨੂੰ ਖਾਲੀ ਕਰਵਾ ਲਿਆ ਜਾਂਦਾ ਤੁਰੰਤ। ਜਿਹੜਾ ਵੀ ਸਟਾਫ ਸੀ, ਜਿਹੜੇ ਲੋਕ ਮੌਜੂਦ ਸੀ, ਉਹ ਬਾਹਰ ਆ ਜਾਂਦੇ ਨੇ। ਈਮੇਲ ਦੇ ਵਿੱਚ ਡੀਸੀ ਆਫਿਸ 'ਚ ਬੰਬ ਹੋਣ ਦੀ ਗੱਲ ਕਹੀ ਗਈ। ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਜਿਸ ਤੋਂ ਬਾਅਦ ਤਿੰਨਾਂ ਦਫ਼ਤਰਾਂ ਨੂੰ ਬਾਹਰੋਂ ਸੀਲ ਕਰ ਦਿੱਤਾ ਗਿਆ। ਪੁਲਿਸ ਤੇ ਸੁਰੱਖਿਆ ਟੀਮਾਂ ਚੈਕਿੰਗ ਕਰ ਰਹੀਆਂ ਨੇ। ਹਿਮਾਚਲ ਦੇ ਮੰਡੀ ਤੋਂ ਇਹ ਵੱਡੀ ਖਬਰ ਹੈ। ਹਾਲਾਂਕਿ ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਈਮੇਲ ਕਿਸ ਨੇ ਭੇਜੀ ਹੈ, ਇਸ ਦੇ ਪਿੱਛੇ ਕੀ ਮਨਸ਼ਾ ਹੈ, ਕਿ ਵਾਕਈ ਹੀ ਡੀਸੀ ਆਫਿਸ ਦੇ ਵਿੱਚ ਬੰਬ ਹੈ ਜਾਂ ਸਿਰਫ ਡਰਾਉਣ ਨੂੰ ਲੈ ਕੇ, ਧਮਕਾਉਣ ਨੂੰ ਲੈ ਕੇ ਅਜਿਹੀ ਈਮੇਲ ਕੀਤੀ ਗਈ ਹੈ। ਤਾਂ ਮੰਡੀ ਤੋਂ ਇਹ ਵੱਡੀ ਖਬਰ ਹੈ, ਜਿੱਥੇ ਡੀਸੀ ਆਫਿਸ ਦੇ ਵਿੱਚ ਇੱਕ ਧਮਕੀ ਭਰੀ ਈਮੇਲ ਆਈ ਹੈ ਤੇ ਈਮੇਲ ਦੇ ਵਿੱਚ ਡੀਸੀ ਆਫਿਸ ਦੇ ਵਿੱਚ ਬੰਬ ਹੋਣ ਦੀ ਗੱਲ ਕਹੀ ਗਈ ਹੈ, ਜਿਸ ਤੋਂ ਬਾਅਦ ਡੀਸੀ ਤੇ ਐਸਪੀ ਆਫਿਸ ਦੇ ਨਾਲ ਨਾਲ ਕੋਰਟ ਕੰਪਲੈਕਸ ਨੂੰ ਵੀ ਖਾਲੀ ਕਰਵਾ ਲਿਆ ਗਿਆ ਹੈ। ਇਸ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਵਿਰੇਂਦਰ ਭਾਰਦਵਾਜ ਫੋਨ ਲਾਈਨ ਤੇ ਮੌਜੂਦ ਨੇ। ਵਿਰੇਂਦਰ, ਕੀ ਅਪਡੇਟ? ਡੀਸੀ ਆਫਿਸ ਦੇ ਵਿੱਚ ਬੰਬ ਹੋਣ ਦੀ ਈਮੇਲ ਮਿਲੀ ਹੈ?
जी बिल्कुल, ये धमकी भरा ईमेल जो है वो बीती रात को आया है। जब आज सुबह डीसी ऑफिस खुला तो वहां पर जब ऑफिशियल ईमेल आईडी कर्मचारियों द्वारा चेक की गई तो उसमें जो है वो ये धमकी भरा ईमेल जो है वो प्राप्त हुआ, जिसमें जो है वो डीसी ऑफिस को कल दोपहर के समय जो है वो बम से उड़ाने की धमकी दी गई है।
ਜੀ
तो उसके बाद एहतियात के तौर पर डीसी ऑफिस, एसपी ऑफिस और कोर्ट कॉम्प्लेक्स को जो है वो खाली करवा दिया गया है और जो बॉम्ब स्क्वाड टीम है और जो अन्य सुरक्षा एजेंसियां वो सारी की सारी अंदर परिसर में मौजूद है और वहां पर जो है वो डीसी ऑफिस, एसपी ऑफिस और कोर्ट कॉम्प्लेक्स के चप्पे चप्पे की जो है वो जांच पड़ताल की जा रही है। जी
ਵਿਰੇਂਦਰ, ਕੁਝ ਮਿਲਿਆ ਹੁਣ ਤੱਕ ਜੋ ਚੈਕਿੰਗ ਕੀਤੀ ਗਈ, ਕਿਉਂਕਿ ਕਾਫੀ ਸਮਾਂ ਬੀਤ ਗਿਆ, ਈਮੇਲ ਆਉਣ ਤੋਂ ਬਾਅਦ ਵੀ ਕੋਈ ਅਜਿਹੀ ਧਮਾਕਾਖੇਜ਼ ਸਮੱਗਰੀ ਜਾਂ ਕੋਈ ਅਜਿਹੀ ਬੰਬਨੁਮਾ ਚੀਜ਼ ਜਾਂ ਇਤਰਾਜ਼ਯੋਗ ਵਸਤ ਮਿਲੀ ਅੰਦਰੋਂ?
देखिए, अभी तक जो है इस प्रकार की कोई भी चीज जो है वो नहीं मिली है और ना ही अभी तक इस मामले पे जो है वो कोई आधिकारिक बयान आया है। सिर्फ एसपी मंडी की तरफ से इस बात को लेकर पुष्टि की गई है कि इस प्रकार का धमकी वाला ईमेल आया है और उसके बाद जो है वो मामले की जांच पड़ताल की जा रही है। इसके अलावा जो परिसर है वो सारा का सारा सील कर दिया गया है, अंदर किसी को जाने की अनुमति नहीं है और जो प्रशासनिक अधिकारी अंदर मौजूद है वो अभी तक बाहर आकर जो है वो कोई भी आधिकारिक बयान उनकी तरफ से नहीं दिया गया है। अभी तक जो जानकारी मिली है उसके अनुसार जो टीमें हैं वो अंदर जांच पड़ताल कर रही हैं, लेकिन ऐसा कोई भी चीज जो है वो अभी तक मिली हो इस प्रकार की कोई जानकारी अब तक साझा नहीं की गई है। जी
ਵਿਰੇਂਦਰ, ਜੋ ਈਮੇਲ ਆਈ ਹੈ ਉਸ ਦਾ ਪਤਾ ਲੱਗ ਸਕਿਆ ਕੌਣ ਸ਼ਖਸ ਹੈ, ਕਿਸ ਨੇ ਇਹ ਈਮੇਲ ਭੇਜੀ, ਕੋਈ ਉਸ ਦਾ ਐਡਰੈਸ ਪਤਾ ਚੱਲ ਸਕਿਆ, ਜਾਂਚ ਕੀਤੀ ਜਾ ਰਹੀ ਹੈ?
बिल्कुल उसकी जांच की जा रही है। अभी तक जो हमें जानकारी मिली है, कोई प्रॉक्सी ईमेल जो है वो ये बताई जा रही है, लेकिन ये कहाँ से आई, किसने भेजी, उसकी भेजने की मंशा क्या है, इन सब चीजों को लेकर पुलिस जो है वो इन्वेस्टिगेट कर रही है। जी।
ਠੀਕ ਹੈ, ਬਹੁਤ ਸ਼ੁਕਰੀਆ। ਵਿਰੇਂਦਰ ਭਾਰਦਵਾਜ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਹਿਮਾਚਲ ਦੇ ਮੰਡੀ ਦੇ ਵਿੱਚ ਡੀਸੀ ਆਫਿਸ ਦੇ ਵਿੱਚ ਇੱਕ ਧਮਕੀ ਭਰੀ ਈਮੇਲ ਭੇਜੀ ਗਈ ਤੇ ਬੰਬ ਹੋਣ ਦੀ ਗੱਲ ਕਹੀ ਗਈ, ਜਿਸ ਤੋਂ ਬਾਅਦ ਹਫੜਾ ਦਫੜੀ ਮਚ ਗਈ। ਡੀਸੀ ਤੇ ਐਸਪੀ ਆਫਿਸ ਨੂੰ ਖਾਲੀ ਕਰਵਾ ਲਿਆ ਗਿਆ, ਕੋਰਟ ਕੰਪਲੈਕਸ ਨੂੰ ਖਾਲੀ ਕਰਵਾ ਲਿਆ ਗਿਆ, ਸਾਰੇ ਦਫ਼ਤਰਾਂ ਨੂੰ ਸੀਲ ਕਰ ਦਿੱਤਾ ਗਿਆ। ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਨੇ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤੇ ਉਧਰ ਗੁਰੂਗ੍ਰਾਮ ਦੇ ਮੇਦਾਂਤਾ ਹਸਪੀਟਲ ਦੇ ਮੁਲਾਜ਼ਮ ਤੇ ਗੰਭੀਰ ਇਲਜ਼ਾਮ ਲੱਗੇ ਨੇ। ਏਅਰ ਹੋਸਟੈਸ ਨੇ ਹਸਪਤਾਲ 'ਚ ਜਿਨਸੀ ਸ਼ੋਸ਼ਣ ਦਾ ਇਲਜ਼ਾਮ ਲਾਇਆ। ਪੀੜਤ ਦੀ ਸ਼ਿਕਾਇਤ ਤੇ FIR ਦਰਜ ਕਰ ਲਈ ਗਈ ਹੈ। ਉਸ ਦਾ ਕਹਿਣਾ ਹੈ ਕਿ ਜਦੋਂ ਉਹ ਵੈਂਟੀਲੇਟਰ ਤੇ ਸੀ ਤਾਂ ਮੇਲ ਸਟਾਫ ਨੇ ਉਸ ਨਾਲ ਸ਼ੋਸ਼ਣ ਕੀਤਾ। ਇਹ ਵੈਂਟੀਲੇਟਰ ਤੇ ਪੂਰੀ ਤਰ੍ਹਾਂ ਉਹ ਹੋਸ਼ ਦੇ ਵਿੱਚ ਨਹੀਂ ਸੀ। ਬੇਸੁੱਧ ਹੋਣ ਦੀ ਵਜ੍ਹਾ ਕਰਕੇ ਉਹ ਵਿਰੋਧ ਨਹੀਂ ਕਰ ਸਕੀ। ਪੀੜਤਾ ਦੇ ਵੱਲੋਂ ਇਹ ਗੱਲ ਆਖੀ ਗਈ ਹੈ। ਘਟਨਾ ਵੇਲੇ ਦੋ ਫੀਮੇਲ ਸਟਾਫ ਵੀ ਨੇੜੇ ਹੀ ਮੌਜੂਦ ਸਨ, ਪੀੜਤਾ ਨੇ ਕਿਹਾ। ਦੂਜੇ ਪਾਸੇ ਹਸਪਤਾਲ ਦਾ ਬਿਆਨ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਕਿਹਾ ਗਿਆ ਕਿ ਜਾਂਚ 'ਚ ਸਹਿਯੋਗ ਕਰ ਰਹੇ ਹਾਂ, ਪੁਲਿਸ ਨੂੰ ਸੀਸੀਟੀਵੀ ਤੇ ਹੋਰ ਚੀਜ਼ਾਂ ਹੈਂਡਓਵਰ ਕਰ ਦਿੱਤੀਆਂ ਗਈਆਂ ਨੇ। ਮਹਿਲਾ ਟ੍ਰੇਨਿੰਗ ਲਈ ਗੁਰੂਗ੍ਰਾਮ ਆਈ ਹੋਈ ਸੀ, ਤੈਰਾਕੀ ਦੌਰਾਨ ਡੁੱਬਣ ਕਰਕੇ ਉਸ ਨੂੰ ਹਸਪੀਟਲ ਲਿਜਾਇਆ ਗਿਆ ਸੀ। 5 ਅਪ੍ਰੈਲ ਨੂੰ ਮਹਿਲਾ ਨੂੰ ਮੇਦਾਂਤਾ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ। ਮਹਿਲਾ ਦਾ ਇਲਜ਼ਾਮ ਹੈ ਕਿ 6 ਅਪ੍ਰੈਲ ਨੂੰ ਮੇਲ ਸਟਾਫ ਨੇ ਉਸ ਦਾ ਜਿਨਸੀ ਸ਼ੋਸ਼ਣ ਕੀਤਾ। ਇਸ ਔਰਤ ਦਾ ਕਹਿਣਾ ਹੈ ਕਿ ਉਹ ਉਸ ਵੇਲੇ ਵੈਂਟੀਲੇਟਰ ਤੇ ਸੀ, ਪੂਰੀ ਤਰ੍ਹਾਂ ਹੋਸ਼ ਨਾ ਹੋਣ ਕਰਕੇ ਬੋਲਣ ਤੋਂ ਵੀ ਅਸਮਰਥ ਸੀ। ਮਹਿਲਾ ਨੂੰ 13 ਅਪ੍ਰੈਲ ਨੂੰ ਹਸਪਤਾਲ ਤੋਂ ਛੁੱਟੀ ਮਿਲੀ, ਜਿਸ ਤੋਂ ਬਾਅਦ ਉਸਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ। ਤਾਂ ਬੇਹੱਦ ਹੈਰਾਨ ਕਰ ਦੇਣ ਵਾਲਾ ਤੇ ਬੇਹੱਦ ਗੰਭੀਰ ਮਾਮਲਾ ਇਹ ਕਿ ਇੱਕ ਲੜਕੀ ਜੋ ਏਅਰ ਹੋਸਟੈਸ ਦੱਸੀ ਜਾ ਰਹੀ ਹੈ, ਜੋ ਮੇਦਾਂਤਾ ਹਸਪੀਟਲ ਦੇ ਵਿੱਚ ਇਲਾਜ ਲਈ ਗਈ ਸੀ, ਜਦੋਂ ਉਹ ਵੈਂਟੀਲੇਟਰ ਤੇ ਸੀ, ਬੇਸੁੱਧ ਸੀ, ਤਾਂ ਉਸਨੇ ਇਲਜ਼ਾਮ ਲਾਇਆ ਕਿ ਮੇਲ ਸਟਾਫ ਦੇ ਵੱਲੋਂ ਉਸ ਦੇ ਨਾਲ ਸ਼ੋਸ਼ਣ ਕੀਤਾ ਗਿਆ, ਉਸ ਦਾ ਸ਼ੋਸ਼ਣ ਕੀਤਾ ਗਿਆ ਤੇ ਉਸ ਦੌਰਾਨ ਉੱਥੇ ਕੁਝ ਫੀਮੇਲ ਸਟਾਫ ਵੀ ਮੌਜੂਦ ਸੀ। ਹਾਲਾਂਕਿ ਮੇਦਾਂਤਾ ਹਸਪੀਟਲ ਦਾ ਵੀ ਇਸ ਦੇ ਵਿੱਚ ਰਿਐਕਸ਼ਨ ਸਾਹਮਣੇ ਆ ਗਿਆ। ਉਹਨਾਂ ਨੇ ਕਿਹਾ ਕਿ ਜਾਂਚ 'ਚ ਪੂਰੀ ਤਰ੍ਹਾਂ ਸਹਿਯੋਗ ਕਰ ਰਹੇ ਹਾਂ ਤੇ ਪੁਲਿਸ ਨੂੰ ਸੀਸੀਟੀਵੀ ਤੇ ਹੋਰ ਚੀਜ਼ਾਂ ਹੈਂਡਓਵਰ ਕਰ ਦਿੱਤੀਆਂ ਗਈਆਂ ਨੇ। ਇਹ ਗੱਲ ਸਾਹਮਣੇ ਆਈ ਹੈ ਕਿ ਇਹ ਮਹਿਲਾ ਟ੍ਰੇਨਿੰਗ ਲਈ ਗੁਰੂਗ੍ਰਾਮ ਆਈ ਹੋਈ ਸੀ, ਤੈਰਾਕੀ ਦੌਰਾਨ ਡੁੱਬਣ ਕਰਕੇ ਉਸ ਨੂੰ ਹਸਪਤਾਲ ਲਿਜਾਇਆ ਗਿਆ ਤੇ 5 ਅਪ੍ਰੈਲ ਨੂੰ ਮਹਿਲਾ ਨੂੰ ਮੇਦਾਂਤਾ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ ਅਤੇ ਉਸ ਦਾ ਇਲਜ਼ਾਮ ਹੈ ਕਿ 6 ਅਪ੍ਰੈਲ ਨੂੰ ਮੇਲ ਸਟਾਫ ਨੇ ਉਸ ਦਾ ਜਿਨਸੀ ਸ਼ੋਸ਼ਣ ਕੀਤਾ।
को इस एयर होस्टेस को।
ਕਿ ਸਾਰਿਆਂ ਨੂੰ ਅਨੰਦਪੁਰ ਸਾਹਿਬ ਇਕੱਠੇ ਕੀਤਾ ਜਾਵੇ, ਪਰ ਕੁਝ ਪ੍ਰਸਥਿਤੀਆਂ ਇਦਾਂ ਬਣ ਗਈਆਂ, ਉਹਦੇ ਕਰਕੇ ਇਹ ਅੰਮ੍ਰਿਤ ਸੰਚਾਰ ਵੱਖ-ਵੱਖ ਜ਼ੋਨਾਂ ਦੇ ਵਿੱਚ, ਤਿੰਨਾਂ ਜ਼ੋਨਾਂ ਦੇ ਵਿੱਚ ਕੀਤੇ ਗਏ। ਸੋ ਪ੍ਰਬੰਧਕਾਂ ਨੂੰ ਵੀ ਤੇ ਪ੍ਰਚਾਰਕਾਂ ਨੂੰ ਵੀ, ਜਿਨ੍ਹਾਂ ਨੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ, ਉਹ ਸਾਰੇ ਵਧਾਈ ਦੇ ਪਾਤਰ ਹੈ। ਇੱਕ ਜਿਹੜੀ ਅੱਜ ਅਹਿਮ ਤੌਰ ਤੇ ਪ੍ਰੈਸ ਕਾਨਫਰੰਸ ਰੱਖੀ ਸੀ, ਉਹ ਰੱਖੀ ਆ ਬੰਦੀ ਸਿੰਘਾਂ ਦੇ ਮਸਲੇ ਦੇ ਉੱਤੇ, ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਤੇ ਉਹਨਾਂ ਦੇ ਨਾਲ ਸਾਡੇ ਭਾਈ ਜਗਤਾਰ ਸਿੰਘ ਜੀ ਹਵਾਰਾ। ਮੈਂ ਥੋੜ੍ਹੀ ਜਿਹੀ ਤੁਹਾਡੇ ਨਾਲ ਡਿਟੇਲ ਵੀ ਸਾਂਝੀ ਕਰਨੀ ਚਾਹੁੰਦਾ ਤੇ ਮੈਂ ਨਾਲ ਦੀ ਨਾਲ ਪ੍ਰਾਈਮ ਮਿਨਿਸਟਰ ਆਫ ਇੰਡੀਆ ਤੇ Honourable Supreme Court of India, ਉਹਨਾਂ ਨੂੰ ਵੀ ਇਹ ਐਗਜ਼ੈਕਟਿਵ ਦੇ ਵਿੱਚ ਅੱਜ ਸਾਡਾ ਡਿਸਕਸ ਹੋਇਆ ਕਿ ਉਹਨਾਂ ਨੂੰ ਵੀ ਇੱਕ ਇਹ ਅਪੀਲ ਕੀਤੀ ਜਾਵੇ ਸੰਯਮਤ ਤੌਰ ਦੇ ਉੱਤੇ। ਉਹ ਮੈਂ ਤੁਹਾਡੇ ਨਾਲ ਬਾਅਦ ਨਾਲ ਸਾਂਝੀ ਕਰਦਾ, ਕਿਉਂਕਿ ਇਹ ਜਿਹੜਾ ਟਰਾਇਲ ਸੀਗਾ ਇਹ 27/7/2007 ਨੂੰ ਕਨਕਲੂਡ ਹੋਇਆ ਸੀ, ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਫਾਂਸੀ ਦੀ ਸਜ਼ਾ, ਭਾਈ ਨਸੀਬ ਸਿੰਘ 10 ਸਾਲ ਦੀ ਕੈਦ, ਭਾਈ ਗੁਰਮੀਤ ਸਿੰਘ ਜੀ, ਭਾਈ ਲਖਵਿੰਦਰ ਸਿੰਘ ਜੀ ਤੇ ਭਾਈ ਸ਼ਮਸ਼ੇਰ ਸਿੰਘ ਜੀ ਨੂੰ ਉਮਰ ਕੈਦ ਹੋਈ ਸੀ। 12/10/2010 ਨੂੰ ਇਹ ਭਾਈ ਰਾਜੋਆਣਾ ਸਾਹਿਬ ਦੀ ਜਿਹੜੀ ਫਾਂਸੀ ਦੀ ਸਜ਼ਾ ਸੀ ਉਹ ਕਨਫਰਮ ਕੀਤੀ ਗਈ, ਕਿਉਂਕਿ ਉਹਨਾਂ ਨੇ ਕੋਈ ਅਪੀਲ ਨਹੀਂ ਸੀ ਪਾਈ। ਥੱਲੜੀ ਕੋਰਟ 'ਚ ਵੀ ਉਹਨੇ ਕਨਫੈਸ਼ਨ ਕੀਤਾ ਸੀ ਤੇ ਉੱਤੇ ਅਪੀਲ ਨਹੀਂ ਪਾਈ, ਇਸ ਕਰਕੇ ਉਹ ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਉਹ ਕਨਫਰਮ ਕਰ ਦਿੱਤੀ ਗਈ। ਬਾਕੀ ਜਿਹੜੀਆਂ ਅਪੀਲਾਂ ਸੀ ਉਹ ਵੱਖੋ ਵੱਖਰੇ ਸਮੇਂ ਵੱਖਰੀਆਂ ਵੱਖਰੀਆਂ ਸੁਣੀਆਂ ਗਈਆਂ। ਤੇ ਇਸੇ ਤਰਜ਼ ਤੇ 5/3/2011 ਨੂੰ ਭਾਈ ਰਾਜੋਆਣਾ ਸਾਹਿਬ ਨੂੰ 31 ਮਾਰਚ 2012 ਨੂੰ ਫਾਂਸੀ ਦੇਣ ਲਈ ਡੇਟ ਨਿਸ਼ਚਿਤ ਕੀਤੀ ਗਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 25/3/12 ਨੂੰ ਇੱਕ ਮਰਸੀ ਪਟੀਸ਼ਨ ਪਾਈ ਸੀ। ਮੀਨ ਵਾਈਲ ਪੰਜਾਬ ਦੇ ਵਿੱਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀ, ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸੀ।
ਉਹਨਾਂ ਨੇ ਯਤਨ ਕਰਕੇ ਇਹ ਜਿਹੜੀ ਫਾਂਸੀ ਦੀ ਸਜ਼ਾ ਸੀ ਇਹ ਰੋਕ ਦਿੱਤੀ ਗਈ। ਤੇ ਜਿਹੜੀ ਅਸੀਂ ਮਰਸੀ ਪਟੀਸ਼ਨ ਪਾਈ ਸੀ ਉਹਦੇ ਉੱਤੇ 28/3/2012 ਨੂੰ, ਇਹ ਮੈਂ ਤਾਂ ਤੁਹਾਡੇ ਧਿਆਨ 'ਚ ਲਿਆ ਰਿਹਾ ਤਾਂ ਕਿ ਰੂਬਰੂ ਹੋ ਸਕੇ ਵੀ ਕਿੱਦਾਂ ਇਹ ਕੇਸ ਜਿਹੜਾ ਲਮਕਦਾ ਆ ਰਿਹਾ। 28/3/12 ਨੂੰ ਗ੍ਰਹਿ ਵਿਭਾਗ ਨੇ ਇਹਨਾਂ ਦੀ ਫਾਂਸੀ ਦੀ ਸਜ਼ਾ ਤੇ ਪੱਕੀ ਸਟੇ ਲਾਈ। ਫਿਰ 27/9/2019 ਨੂੰ ਉਸ ਵੇਲੇ ਦੇ ਪ੍ਰਧਾਨ ਮੰਤਰੀ, ਹੁਣ ਵੀ ਉਹ ਪ੍ਰਧਾਨ ਮੰਤਰੀ ਸਤਿਕਾਰਯੋਗ ਮੋਦੀ ਸਾਹਿਬ ਜੀ ਨੇ ਇੱਥੇ ਇੱਕ ਪੱਤਰ ਲਿਖ ਕੇ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ 550ਵਾਂ ਉਹ ਸ਼ਤਾਬਦੀ ਦੇ ਰੂਪ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਇਹਨਾਂ ਦੀ ਫਾਂਸੀ ਦੀ ਜਿਹੜੀ ਸਜ਼ਾ ਭਾਈ ਰਾਜੋਆਣਾ ਸਾਹਿਬ ਦੀ ਤੇ ਦੂਸਰੇ ਜਿਨ੍ਹਾਂ ਨੂੰ ਉਮਰ ਕੈਦ ਹੋਈ ਆ ਉਹਦੇ ਵਿੱਚ ਤਬਦੀਲੀ ਕੀਤੀ ਜਾਊਗੀ। ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਲਾਗੂ ਨਹੀਂ ਕੀਤੀ। ਉਸ ਫੈਸਲੇ ਤੋਂ ਸਰਕਾਰ ਜਿਹੜੀ ਉਹ ਮੁਨਕਰ ਹੋ ਗਈ। ਫਿਰ 2020 ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੁਪਰੀਮ ਕੋਰਟ ਦੇ ਵਿੱਚ ਕਿ ਇਹ ਜਿਹੜੀ ਆਰਟੀਕਲ 21 ਤਹਿਤ ਜਿਹੜੀ ਆ ਇਹ ਜਿਹੜੇ ਮੌਲਿਕ ਫੰਡਾਮੈਂਟਲ ਰਾਈਟ ਆ ਉਹਨਾਂ ਦੀ ਉਲੰਘਣਾ ਆ, ਇਹ 2020 ਚ ਦਾਇਰ ਕੀਤੀ ਗਈ ਸੀ। ਫਿਰ ਇਹਦਾ ਜਿਹੜਾ ਨਿਪਟਾਰਾ ਵੱਖ-ਵੱਖ ਪੇਸ਼ੀਆਂ ਤੇ ਇਹ 2/5/2022 ਨੂੰ ਆਨਰੇਬਲ ਸੁਪਰੀਮ ਕੋਰਟ ਵੱਲੋਂ 4/12/2020 ਦੇ ਰਾਹੀਂ ਕੰਸਰਨਡ ਅਥਾਰਟੀ ਜਿਹੜੀ ਸੀ ਉਹਨੂੰ ਹਦਾਇਤ ਦਿੱਤੀ ਗਈ ਕਿ ਇਸ ਭਾਈ ਰਾਜੋਆਣੇ ਸਾਹਿਬ ਦੀ ਫਾਂਸੀ ਦੀ ਸਜ਼ਾ ਦਾ 2 ਮਹੀਨਿਆਂ ਦੇ ਵਿੱਚ ਫੈਸਲਾ ਕੀਤਾ ਜਾਵੇ। ਪਰ ਮੈਂ ਅਫਸੋਸ ਨਾਲ ਕਹਿੰਦਾ ਕਿ ਉਹਦੇ ਉੱਤੇ ਸਰਕਾਰ ਦੀ ਕੋਈ ਟਸ ਤੋਂ ਮਸ ਨਹੀਂ ਹੋਈ, ਐਜ it is ਉਹ ਸਟੇਟਸ ਕੋ ਹੀ ਰਿਹਾ। ਆ ਜਿਹੜਾ ਫੈਸਲਾ 3/5/2023 ਨੂੰ Honourable Supreme Court of India ਨੇ directed that competent authority in due course of time would again, as and when it is deemed necessary, may deal with the mercy petition and take a further decision accordingly. Writ petition ਜਿਹੜੀ ਇਹ ਡਿਸਪੋਜ਼ ਆਫ ਕੀਤੀ ਜਾਂਦੀ ਹੈ। ਪਰ ਉਹ ਮਰਸੀ ਪਟੀਸ਼ਨ ਦੇ ਪੈਂਡਿੰਗ ਰਹੀ, ਕੋਰਟ ਨੂੰ ਡਾਇਰੈਕਸ਼ਨ ਕੀਤੀ ਸੁਪਰੀਮ ਕੋਰਟ ਨੇ, ਪਰ ਮੈਂ ਕਹਿ ਸਕਦਾ ਹਾਲੇ ਤੱਕ ਵੀ ਉਹ ਉਵੇਂ ਦੀ ਉਵੇਂ ਪਈ ਆ। ਹੁਣ ਫੇਰ ਦੁਬਾਰਾ ਤੋਂ ਭਾਈ ਰਾਜੋਆਣਾ ਸਾਹਿਬ ਦੀ ਮੈਂ ਜਾ ਕੇ ਮੁਲਾਕਾਤ ਵੀ ਕਰਕੇ ਆਇਆ ਸੀ। ਉਹਨਾਂ ਨੇ ਬਹੁਤ ਸਖਤੀ ਨਾਲ ਇਹ ਗੱਲ ਕਹੀ ਸੀ ਵੀ ਤੁਸੀਂ ਮੇਰਾ ਨਿਪਟਾਰਾ ਕਰਾਓ ਛੇਤੀ ਤੋਂ ਛੇਤੀ। ਇਹਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਉਹਨੇ ਕੀਤੀ ਸੀ, ਸ਼੍ਰੋਮਣੀ ਕਮੇਟੀ ਨੂੰ ਵੀ ਹਦਾਇਤ ਕੀਤੀ ਸੀ। ਪਰ ਮੈਂ ਕਹਿ ਸਕਦਾ ਅਸੀਂ 5 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ। ਪਹਿਲਾਂ 11 ਮੈਂਬਰੀ ਬਣਾਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਣਾਈ ਸੀ। ਤੇ ਮੈਨੂੰ ਕਹਿਣ ਵਿੱਚ ਕੋਈ ਹਰਜ ਨਹੀਂਗਾ ਕਿ ਕਮੇਟੀ ਬਣੀ ਜ਼ਰੂਰ, ਪਰ ਉਹ ਕਮੇਟੀ ਦੀ ਤੋੜ ਭੰਨ ਦਿੱਲੀ ਵਾਲਿਆਂ ਨੇ ਉਦੋਂ ਨਾਲ ਦੀ ਨਾਲ ਹੀ ਕਰਤੀ। ਇੱਕੋ ਮੀਟਿੰਗ ਐਸੇ ਹਾਲ ਦੇ ਵਿੱਚ ਸਾਡੀ ਹੋਈ ਸੀ। ਫਿਰ 5 ਮੈਂਬਰੀ ਦੀ ਮੀਟਿੰਗ ਵੀ ਇੱਥੇ 4-5 ਸਾਡੀਆਂ ਹੋਈਆਂ। ਤੇ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਆ ਸਾਨੂੰ ਇੱਕ ਜਿਹੜੀ ਉਹਨਾਂ ਨੇ ਹੁਣ ਸਾਨੂੰ ਇੱਕ ਭੇਜੀ ਆ ਈਮੇਲ ਕਰਕੇ ਕਿ ਕੇਸ is closed, ਕਿ ਭਾਈ ਰਾਜੋਆਣੇ ਦਾ ਕੇਸ ਜਿਹੜਾ ਆ ਉਹ ਕਲੋਜ਼ ਕਰ ਦਿੱਤਾ ਗਿਆ। ਹੁਣ ਜਿਹੜੀ ਨਵੀਂ ਇੱਕ ਸਾਡੀ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਚੱਲ ਰਹੀ ਆ, ਉਹਦੀਆਂ ਪੇਸ਼ੀਆਂ ਵੀ ਰੋਜ਼ ਪੈ ਰਹੀਆਂ, ਪਰ ਥੋੜੇ ਸਮੇਂ ਤੋਂ ਕਹਿਣ ਤੋਂ ਭਾਵ ਕਿ 18 ਮਾਰਚ ਡੇਟ ਫਿਕਸ ਸੀ, ਉਦੋਂ ਉਹ ਡੇਟ ਪੈ ਗਈ 8 ਅਪ੍ਰੈਲ। ਤੇ ਸਾਡੇ ਆਪਣੇ ਵਕੀਲ ਸਾਹਿਬ ਨੇ ਫਿਰ ਇਹ ਬੇਨਤੀ ਕੀਤੀ ਕਿ ਇਹਦੀ ਸੁਣਵਾਈ ਕੀਤੀ ਜਾਵੇ ਤੇ 8 ਅਪ੍ਰੈਲ ਪੈ ਗਈ। ਤੇ 4 ਨੂੰ ਨਹੀਂ ਐਪਲੀਕੇਸ਼ਨ ਪਾਈ ਸੀ, ਜਿਹਦੀ ਡੇਟ ਹੁਣ 24/4/2025 ਰੱਖੀ ਗਈ ਆ। ਤੇ ਮੈਂ ਆ ਅੱਜ ਕਿਉਂ ਇਹ ਦੁਬਾਰਾ ਚੱਕਿਆ ਟੇਕ ਅਪ, ਮੈਨੂੰ ਹੁਣ ਇੱਕ ਮੈਸੇਜ ਕਨਵੇ ਹੋਇਆ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਵੱਲੋਂ। ਉਹ ਕਹਿੰਦੇ ਮੈਨੂੰ ਹੁਣ ਮੌਤ ਦੇ ਵਿੱਚ ਤੇ ਜ਼ਿੰਦਗੀ ਦੇ ਵਿੱਚ ਫਰਕ ਨਹੀਂ ਦਿਸ ਰਿਹਾ, ਮੈਂ ਬਿਲਕੁਲ ਤਿਆਰ ਹਾਂ। ਹੁਣ ਮੇਰਾ ਫੈਸਲਾ ਭਾਰਤ ਸਰਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਪਟੀਸ਼ਨ ਵਾਪਸ ਲਵੇ, ਜਿਹੜੀ ਮਰਸੀ ਪਟੀਸ਼ਨ ਪਾਈ ਆ। ਬਹੁਤ ਖੁੱਲ੍ਹ ਕੇ ਉਹਨੇ ਕਿਹਾ ਕਿ ਮੈਨੂੰ ਹੁਣ ਕੋਈ ਇਸ ਗੱਲ ਦਾ ਵਿਯੋਗ ਨਹੀਂ ਤੇ ਮੈਂ ਤਿਆਰ ਹਾਂ। ਤੇ ਮੈਂ ਕਹਿਣਾ ਚਾਹੁੰਦਾ, ਅੱਜ ਐਗਜ਼ੈਕਟਿਵ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਅਸੀਂ ਤੁਹਾਤੋਂ ਹੁਣ ਇਨਸਾਫ ਮੰਗਦੇ, ਭੀਖ ਨਹੀਂ ਮੰਗਦੇ। ਤੁਸੀਂ either this way or that way, ਜੇ ਤਾਂ ਉਹਦਾ ਫੈਸਲਾ ਤੁਹਾਨੂੰ ਲੱਗਦਾ ਵੀ, ਕਿਉਂਕਿ ਮੈਂ ਬਿੱਟੂ ਸਾਹਿਬ, ਉਹਨਾਂ ਦਾ ਨਾਮ ਹੈ ਪੂਰਾ ਰਮਨੀਤ ਸਿੰਘ ਜੀ ਬਿੱਟੂ, ਉਹਨਾਂ ਨੇ ਜਦੋਂ ਸਹੁੰ ਚੱਕੀ ਸੀ ਤੇ ਬਹੁਤ ਜੋਸ਼ ਖਰੋਸ਼ ਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਮੈਂ ਇਹ ਜਿਹੜੇ ਬੰਦੀ ਸਿੰਘ ਆ ਇਹਨਾਂ ਦੇ ਬਾਬਤ ਪੂਰਾ ਜ਼ੋਰ ਨਾਲ ਕੇਸ ਟੇਕ ਅਪ ਕਰੂੰਗਾ।
ਇਹ ਸਾਨੂੰ ਅੱਜ ਤਾਂ ਮੁੱਦਾ ਚੱਕਣਾ ਪਿਆ ਕਿ ਭਾਈ ਰਾਜੋਆਣਾ ਸਾਹਿਬ ਚੜ੍ਹਦੀ ਕਲਾ ਵਿੱਚ ਆ, ਕੋਈ ਮਾਯੂਸੀ ਨਹੀਂ, ਕਿਸੇ ਪੱਖ ਦੀ ਕੋਈ ਗੱਲ ਨਹੀਂ। ਤੇ ਜਿਹੜਾ ਮਨੁੱਖ ਇਹ ਗੱਲ ਕਹੇ ਕਿ ਮੈਨੂੰ ਹੁਣ ਮੌਤ ਦੇ ਵਿੱਚ ਤੇ ਜੀਵਨ ਦੇ ਵਿੱਚ ਕੋਈ ਫਰਕ ਨਹੀਂ ਦਿਸਦਾ, ਤੇ ਸਮਝ ਲੈਣਾ ਚਾਹੀਦਾ ਕਿ ਹੁਣ ਇਹ ਭਾਰਤ ਦੇ ਸ਼ਾਸਕ ਜਿਹੜੇ ਆ ਇਹ ਫੈਸਲਾ ਕਰਨ। ਅਸੀਂ ਇਨਸਾਫ ਮੰਗਦੇ ਆ, ਭੀਖ ਨਹੀਂ ਮੰਗਦੇ। ਚਲੋ 2019 ਚ ਤੁਸੀਂ ਖਾਰਜ ਕਰਤੀ, ਖਤਮ ਹੋਈ ਕਹਾਣੀ। ਤੇ ਹੁਣ ਇੰਨੇ ਲੰਮੇ ਸਮੇਂ ਦਾ ਜਿਹੜਾ 2007 ਤੋਂ 18 ਸਾਲ ਹੋ ਗਏ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਹੋਇਆਂ ਨੂੰ। ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਦੀ ਉਮਰ ਕੈਦ ਹੋ ਗਈ ਸੀ। ਬਾਕੀ ਭਾਈ ਲਖਵਿੰਦਰ ਸਿੰਘ ਚਲੋ ਜ਼ਮਾਨਤ ਤੇ ਆ ਗਏ, ਉਹਨਾਂ ਦੇ ਨਾਲ ਭਾਈ ਅਵਤਾਰ ਸਿੰਘ ਜੀ ਤਾਰਾ। ਮੇਰਾ ਕਹਿਣ ਤੋਂ ਭਾਵ ਕਿ ਅੱਜ ਅਸੀਂ ਮੰਗ ਕਰਦੇ ਹਾਂ ਕਿ Honourable Supreme Court of India ਵੀ ਦੋ ਵਾਰੀ ਪਹਿਲਾਂ ਵੀ ਇਹਨਾਂ ਨੂੰ ਤਾੜਨਾ ਕਰ ਚੁੱਕੀ ਆ, ਹੁਣ 18 ਮਾਰਚ ਲਈ ਤਾੜਨਾ ਕੀਤੀ ਸੀ ਤਾਂ ਵੀ ਕੋਈ ਫਰਕ ਨਹੀਂ ਪਿਆ। ਇਹ ਇਨਸਾਫ ਕੀਤਾ ਜਾਵੇ ਤੇ ਭਾਰਤ ਸਰਕਾਰ ਨੂੰ ਤੁਰੰਤ ਇਹ ਹਦਾਇਤ ਕੀਤੀ ਜਾਵੇ ਕਿ ਭਾਈ ਰਾਜੋਆਣਾ ਸਾਹਿਬ ਦਾ ਤੇ ਬੰਦੀ ਸਿੰਘਾਂ ਦਾ ਤੇ ਚੇਚੇ ਤੌਰ ਤੇ ਭਾਈ ਰਾਜੋਆਣਾ ਸਾਹਿਬ ਦਾ ਜਿਹੜਾ ਇਹ ਤੇ ਮੈਂ ਤਾਂ ਫੋਕਸ ਕਰ ਰਿਹਾ, ਉਹਨਾਂ ਨੇ ਚੇਚੇ ਤੌਰ ਤੇ ਮੈਨੂੰ ਕਨਵੇ ਕੀਤਾ ਕਿ ਇਹਦੇ ਉੱਤੇ ਤੁਰੰਤ ਫੈਸਲਾ ਜਿਹੜਾ ਆ ਉਹ ਮੇਰਾ ਕਰ ਦਿੱਤਾ ਜਾਵੇ। ਸੋ ਦੂਸਰੀ, ਕਿਉਂਕਿ ਅਸੀਂ ਪਿਛਲੇ ਸਮੇਂ ਦੌਰਾਨ ਮੈਂ ਮੀਟਿੰਗ ਕੀਤੀ ਸੀ, ਇੱਥੇ ਪ੍ਰੈਸ ਕਾਨਫਰੰਸ ਨਹੀਂ, ਮੈਂ ਇਕੱਲੇ ਨੇ ਉਹ ਵੀਡੀਓ ਪਾਈ ਸੀ ਜਿਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਨਿਯੁਕਤੀ ਦਾ ਵਿਧੀ ਵਿਧਾਨ ਉਹਦੇ ਬਾਰੇ ਲੋਕਾਂ ਤੋਂ ਸੁਝਾਅ ਮੰਗੇ ਸੀ ਤੇ ਜਿਹਦੀ 20 ਤਰੀਕ ਅਸੀਂ ਫਿਕਸ ਕੀਤੀ ਆ। ਬਹੁਤ ਸਾਰਿਆਂ ਦੇ ਆ ਸਾਡੇ ਕੋਲ ਲਿਸਟ ਆ ਜਿਨ੍ਹਾਂ ਦੇ ਸੁਝਾਅ ਆਏ ਆ, ਪਰ ਫੇਰ ਵੀ ਜਿਹੜੀਆਂ ਵੱਡੀਆਂ ਜਥੇਬੰਦੀਆਂ ਉਹਨਾਂ ਨੇ ਹਾਲੇ ਘੱਟ ਸੁਝਾਅ ਭੇਜੇ ਆ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਿਰਮੌਰ ਸੰਸਥਾ, ਸੁਪਰੀਮ ਸੰਸਥਾ ਆ ਇਹ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਨਾਲ ਸੰਬੰਧਿਤ ਆ ਤੇ ਉਹ ਵਿਧੀ ਵਿਧਾਨ ਜਿਹੜਾ ਸ਼੍ਰੋਮਣੀ ਕਮੇਟੀ ਦੇ ਪਰਵਿਊ ਦੇ ਵਿੱਚ ਰਹਿ ਕੇ ਬਣਨਾ, ਪਰ ਉਹਦੀ ਨਿਯੁਕਤੀ ਤੇ ਉਹਦੀ ਆਪਣੇ ਜਿੱਦਾਂ ਆਪਾਂ ਕਈ ਵਾਰੀ ਕਹਿ ਦਿੰਦੇ ਜੀ ਹਟਾ ਦਿੱਤੇ ਗਏ, ਉਹਦੇ ਸਾਰੇ ਲਈ ਮੈਂ ਬੇਨਤੀ ਕਰਦਾ ਤੁਹਾਨੂੰ ਪੱਤਰਕਾਰਾਂ ਨੂੰ ਵੀ ਤੁਸੀਂ ਵੀ ਆਪਣੇ ਸੁਝਾਅ ਦੇ ਸਕਦੇ ਹੋ। ਸੋ ਉਹ ਵਿਧੀ ਵਿਧਾਨ ਬਣਾਉਣ ਲਈ ਸ਼ਾਇਦ ਸਾਨੂੰ ਤਰੀਕ ਹੋਰ ਲੰਬੀ ਕਰਨੀ ਪਵੇ, ਕਿਉਂਕਿ ਆ ਸਾਡੇ ਕੋਲ ਜਿੰਨੇ ਕੁ ਆਏ ਆ ਇਹ ਅੱਜ ਈਮੇਲ ਤੋਂ ਅਸੀਂ ਕੱਢ ਕੇ ਸਾਰੇ ਆਪਣੇ ਪੁੱਟ ਅਪ ਕੀਤੇ ਆ। ਸੋ ਇਹਦੇ ਵਿੱਚ ਵੀ ਮੈਂ ਸਮਝਦਾ ਕਿਉਂਕਿ ਸੰਸਥਾ ਸਰਮੌਰ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਨਾਲ ਸੰਬੰਧਿਤ ਸਾਰੇ ਹੀ ਤਖਤ ਸਾਹਿਬਾਨਾਂ ਦੇ ਪ੍ਰਬੰਧ ਵੀ ਆ। ਸੋ ਇਸ ਕਰਕੇ ਮੈਂ ਤੁਹਾਨੂੰ ਤੇ ਬਾਕੀ ਸੰਗਤ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਆਪਣੇ ਜਿਹੜੇ ਉਹ ਸੁਝਾਅ ਭੇਜੇ ਜਾਣ।
ਦੂਸਰਾ, ਕਿਉਂਕਿ ਮਹਿੰਗਾਈ ਬਹੁਤ ਹੋ ਗਈ ਆ ਤੇ ਆਮ ਸਾਰਿਆਂ ਦਾ ਹੀ ਇਹ ਹੁੰਦਾ ਜ਼ੋਰ ਕਿ ਸਾਨੂੰ ਕੋਈ ਮਹਿੰਗਾਈ ਭੱਤਾ ਦਿੱਤਾ ਜਾਵੇ। ਪਿਛਲੇ ਸਾਲ ਵੀ ਮੁਲਾਜ਼ਮਾਂ ਨੂੰ ਮਹਿੰਗਾਈ ਭੱਤਾ ਦਿੱਤਾ ਗਿਆ ਸੀ ਤੇ ਇਸ ਵਾਰ ਹਾਲ ਦੀ ਘੜੀ 4% ਇਹਨਾਂ ਨੂੰ ਜਿਹੜਾ ਉਹ ਮਹਿੰਗਾਈ ਭੱਤਾ ਜਿਹੜਾ ਆ ਉਹ ਦਿੱਤਾ ਜਾ ਰਿਹਾ, ਕਿਉਂਕਿ ਹਾਲੇ ਸਾਲ ਸਾਰਾ ਪਿਆ ਆ ਤੇ ਕਈ ਵਾਰੀ ਫੇਰ ਆਪਾਂ ਆਸਾਂ ਵੱਡੀਆਂ ਰੱਖਦੇ, ਪਰ ਮੇਰਾ ਕੰਮ ਕਰਨ ਦਾ ਤੇ ਢੰਗ ਤਰੀਕਾ ਜਿਹੜਾ ਵੱਖਰਾ, ਕਿਉਂਕਿ ਐਜੂਕੇਸ਼ਨ ਦੇ ਅਦਾਰੇ ਆ ਪਿੱਛੇ ਹੁਣ ਆਪਾਂ ਬਜਟ ਪੇਸ਼ ਕੀਤਾ ਤੇ ਬਜਟ ਦੇ ਵਿੱਚ ਐਜੂਕੇਸ਼ਨ ਅਦਾਰਿਆਂ ਦਾ ਅੱਜ ਵੀ ਸਾਡੇ ਤੇ ਵੱਡਾ ਬੋਝ ਖੜਾ। ਬੋਝ ਨੂੰ ਅਸੀਂ ਚੱਕ ਵੀ ਰਹੇ ਹਾਂ, ਕੋਈ ਇਹਦੇ ਵਿੱਚ ਕੋਈ ਚਿੰਤਾ ਦੀ ਗੱਲ ਨਹੀਂ, ਸਾਰੇ ਅਪਡੇਟ ਆ ਅਦਾਰੇ ਸਾਰੇ, ਪਰ ਫਿਰ ਵੀ ਵੱਡਾ ਜਿਹੜਾ ਬਜਟ ਦਾ ਹਿੱਸਾ ਉੱਥੇ ਚਲਿਆ ਜਾਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰੇ ਰਲ ਕੇ ਅਰਦਾਸ ਕਰੀਏ ਕਿ ਜਿਹੜੇ ਬੰਦੀ ਸਿੰਘ ਆ, ਇਹ ਗੁਰੂ ਸਾਹਿਬ ਜੀ ਕਿਰਪਾ ਕਰਨ, ਮਨ ਸਪਤਿਆ ਪਾਉਣ ਤੇ ਚੇਚੇ ਤੌਰ ਤੇ ਭਾਈ।
ਤਾਂ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਰਾਜੋਆਣਾ ਤੇ ਜਗਤਾਰ ਸਿੰਘ ਹਵਾਰਾ ਨੂੰ ਲੈ ਕੇ ਚਰਚਾ ਕੀਤੀ ਗਈ ਹੈ ਤੇ ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਹਦਾਇਤ ਕਰੇ। ਦੱਸ ਦਈਏ ਕਿ ਹਵਾਰਾ ਤੇ ਬਲਵੰਤ ਸਿੰਘ ਰਾਜੋਆਣਾ ਦੇ ਮਸਲੇ ਵਿਚਾਰੇ ਗਏ ਨੇ। ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਪ੍ਰਧਾਨ ਨੇ ਕਿਹਾ ਕਿ ਬੰਦੀ ਸਿੰਘਾਂ ਤੇ ਕੇਂਦਰ ਸਰਕਾਰ ਤੁਰੰਤ ਫੈਸਲਾ ਲਵੇ। ਬਲਵੰਤ ਸਿੰਘ ਰਾਜੋਆਣਾ ਜੋ ਕਰੀਬ 27-28 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਵੱਲੋਂ ਵੀ ਇਹ ਗੱਲ ਐਸਜੀਪੀਸੀ ਪ੍ਰਧਾਨ ਰਾਹੀਂ ਕਹੀ ਗਈ ਹੈ। ਦੱਸ ਦਈਏ ਕਿ ਇੱਕ ਮਰਸੀ ਪਟੀਸ਼ਨ ਦਾਖਲ ਕੀਤੀ ਗਈ ਸੀ ਐਸਜੀਪੀਸੀ ਦੇ ਵੱਲੋਂ, ਜਿਸ ਤੇ ਫੈਸਲਾ ਨਹੀਂ ਕੀਤਾ ਗਿਆ ਤੇ ਸੁਪਰੀਮ ਕੋਰਟ ਦੇ ਵੱਲੋਂ ਹਾਲ ਹੀ ਦੇ ਵਿੱਚ 18 ਮਾਰਚ ਦਾ ਸਮਾਂ ਦਿੱਤਾ ਗਿਆ ਸੀ ਕੇਂਦਰ ਸਰਕਾਰ ਨੂੰ। ਇੱਕ ਵਾਰ ਨਹੀਂ, ਕਈ ਵਾਰ ਕੇਂਦਰ ਸਰਕਾਰ ਨੂੰ ਸਮਾਂ ਦੇ ਚੁੱਕਿਆ ਸੁਪਰੀਮ ਕੋਰਟ ਅਤੇ ਇਸੇ ਮਾਮਲੇ ਨੂੰ ਲੈ ਕੇ ਹੁਣ ਅੰਤਰਿਮ ਕਮੇਟੀ ਦੇ ਵਿੱਚ ਵਿਚਾਰ ਵਟਾਂਦਰਾ ਹੋਇਆ ਏ। ਜਗਤਾਰ ਸਿੰਘ ਹਵਾਰਾ ਤੇ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਨਾਲ ਬੰਦੀ ਸਿੰਘਾਂ ਦਾ ਮੁੱਦਾ ਵਿਚਾਰਿਆ ਗਿਆ ਏ।